ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update2k ਤੇ। ਉਮੀਦ ਕਰਦਾ ਸਾਰੇ ਵੀਰ ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਵਿੱਚ ਹੋਣਗੇ। ਹਾਂਜੀ, ਜੇ ਆਪਾਂ ਅੱਜ ਗੱਲ ਕਰੀਏ ਇਸ ਵੀਡੀਓ ਦੇ ਵਿੱਚ, ਭੂਰੀ ਛੰਨਾ ਵਾਲਾ ਹਜੇ ਤੱਕ ਕੈਨੇਡਾ ਨਹੀਂ ਗਿਆ। ਕਈ ਵਾਰੀ ਕਈ ਵੀਰ ਕਹਿ ਰਹੇ ਆ ਵੀ ਹੋ ਭੂਰੀ ਬੈਨ ਕਰ ਦਿੱਤਾ ਗਿਆ ਕੈਨੇਡਾ ਵੱਲੋਂ, ਐਤਕੀ ਸੀਜ਼ਨ ਭੂਰੀ ਨਹੀਂ ਖੇਡੇਗਾ ਕੈਨੇਡਾ ਦਾ ਸੀਜ਼ਨ। ਇਦਾਂ ਦੀ ਹਜੇ ਤੱਕ ਕੋਈ ਵੀ ਅਪਡੇਟ ਨਹੀਂ ਆਈਗੀ। ਕਿਸੇ ਕਾਰਨ ਕਰਕੇ ਜਿਵੇਂ ਵੀਜ਼ੇ ਦੀ ਪ੍ਰੋਬਲਮ ਆ ਜਾਂਦੀ ਆ ਥੋੜ੍ਹੀ ਬਹੁਤੀ, ਹੋ ਸਕਦਾ ਕੋਈ ਵੀਜ਼ੇ ਦੀ ਦਿੱਕਤ ਹੋਵੇ ਤੇ ਭੂਰੀ ਛੰਨਾ ਵਾਲਾ ਫੁੱਲ ਮਿਹਨਤ ਕਰ ਰਿਹਾ ਤੇ ਹੋ ਸਕਦਾ ਇੱਕ ਅੱਧਾ ਟੂਰਨਾਮੈਂਟ ਹੋਰ ਮਿਸ ਹੋਵੇ ਤੇ ਬਾਅਦ ਵਿੱਚ ਭੂਰੀ ਛੰਨਾ ਵਾਲਾ ਖੇਡੇਗਾ ਕੈਨੇਡਾ ਦੀ ਧਰਤੀ ਤੇ। ਹਲੇ ਤੱਕ ਬੈਨ ਵਾਲੀ ਕੋਈ ਵੀ ਅਪਡੇਟ ਨਹੀਂ ਗੀ ਕੋਈ ਵੀ, ਨਾ ਹੀ ਕਰੇ ਪ੍ਰਮਾਤਮਾ ਵੀ ਕਦੇ ਬੈਨ ਹੋਵੇ ਖਿਡਾਰੀ। ਬਹੁਤ ਮਿਹਨਤ ਕਰਦਾ ਖਿਡਾਰੀ ਤੇ ਬਹੁਤ ਔਖਾ ਹੁੰਦਾ। ਵੀਰ ਨੇ ਬਹੁਤ ਮਿਹਨਤ ਕੀਤੀ ਹੈ ਤੇ ਜਾਵੇ ਕੈਨੇਡਾ ਦੇ ਸੀਜ਼ਨ ਜਾ ਕੇ ਧੱਕ ਪਾਵੇ। ਬਾਕੀ ਕੈਨੇਡਾ ਦੇ ਸੀਜ਼ਨ ਵਿੱਚ ਜੋ United ਬਰੈਂਪਟਨ ਦੇ ਮੇਨ ਪ੍ਰਮੋਟਰ ਆ ਗੋਖਾ ਅਟਵਾਲ, ਉਹਨਾਂ ਨੇ ਵੀ ਲਾਈਵ ਆ ਕੇ ਦੱਸਿਆ ਭੂਰੀ ਛੰਨਾ ਤੇ ਬੁਲਟ ਖੀਰਾਂ ਵਾਲੀ ਤੇ ਬੰਟੀ ਟਿੱਬਾ ਕਿਉਂ ਨਹੀਂ ਆਏ ਤੇ।
ਜਿਸ ਦੇ ਵਿੱਚ United Brampton sports club ਦੀ ਟੀਮ ਸੈਮੀਫਾਈਨਲ 'ਚ ਪੁੱਜ ਗਈ ਆ ਤੇ ਪਹਿਲਾ ਸੈਮੀਫਾਈਨਲ ਮੈਟਰੋ ਸਪੋਰਟਸ ਵਰਸਸ United Brampton ਖੇਡਿਆ ਜਾਵੇਗਾ। ਭਾਜੀ, ਪਹਿਲਾਂ ਤਾਂ ਮੁਬਾਰਕ ਹੈ, ਭਾਵੇਂ ਟੀਮ ਦੇ ਕਈ ਖਿਡਾਰੀ ਮਿਸਿੰਗ ਆ, ਪਰ ਫਿਰ ਵੀ ਟੀਮ ਸੈਮੀਫਾਈਨਲ 'ਚ ਪੁੱਜ ਗਈ ਆ ਤੇ ਕਿਵੇਂ ਲੱਗ ਰਿਹਾ?
ਬਹੁਤ ਵਧੀਆ। ਪਹਿਲਾਂ ਤਾਂ ਅੰਟਾਰੀਓ ਦੇ ਫੈਡਰੇਸ਼ਨ ਤੇ ਸਾਰੇ ਦੇਖਣ ਵਾਲਿਆਂ ਨੂੰ ਪਿਆਰ ਭਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ਼੍ਰੀ ਅਕਾਲ। ਜਿੱਦਾਂ ਬਹੁਤ ਵਧੀਆ ਲੱਗਦਾ ਕਿ ਆਪਣੀ ਟੀਮ ਤਾਂ ਐਤਕੀ ਸਾਰਿਆਂ ਨੂੰ ਪਤਾ ਹੀ ਆ, ਜਿਹੜੇ ਆਪਣੇ ਰੇਡਰ ਸੀਗੇ ਮੇਨ, ਭੂਰੀ ਛੰਨਾ ਵਾਲਾ, ਬੰਟੀ ਟਿੱਬੇ ਵਾਲਾ, ਜੱਸਾ ਪਰਸਰਾਮਪੁਰੀਆ, ਬੁਲਟ ਖੀਰਾ ਵਾਲੀਆ, ਉਹ ਸਾਰੇ ਹੀ ਪਲੇਅਰ ਇੰਜਰਡ ਹੋ ਗਏ, ਕਿਉਂਕਿ ਆਪਣੇ ਪਲੇਅਰ ਨਾ ਆਉਣ ਕਰਕੇ ਵੀ ਟੀਮ ਆਪਣੀ ਸਾਰੀ ਡਾਵਾਂ ਡੋਲ ਸੀ। ਆਪਾਂ ਤਾਂ ਪਲੇਅਰ ਇਕੱਠੇ ਕਰਕੇ ਟੀਮ ਘਲਾਈ ਸੀ, ਪਰ ਆਪਣੀ ਜਿਹੜੀ ਜਾਫ ਉਹ ਸਾਰੇ ਸੀਜ਼ਨ ਵਾਲੀ ਸੀ। ਜਾਫ ਲਾਈਨ ਆਪਣੀ ਟੌਪ ਦੀ ਸੀ। ਪਹਿਲੇ ਮੈਚ ਵਿੱਚ ਵੀ ਜਾਫ ਲਾਈਨ ਨੇ ਮੇਰਾ ਖਿਆਲ 12-13 ਜੱਫੇ ਦਿੱਤੇ ਆ। ਇਸ ਮੈਚ ਵਿੱਚ ਵੀ ਵਨ ਸਾਈਡ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।